ਹੈਲੋ ਜੀ, ਸਾਰਿਆਂ ਨੂੰ Mrs Kaur ਦੇ ਬਲੌਗ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ। ਮੈਂ ਅੱਜ ਜਿਹੜੀ ਚੀਜ਼ ਤੁਹਾਨੂੰ ਨਾ ਸੁਣਾਉਣੀ ਆ, ਬਹੁਤ ਡਿਫਰੈਂਟ ਆ, ਸੁਣਾਉਣਾ ਕੁਛ, ਪਰ ਹੈਗਾ ਬਹੁਤ ਮੇਰੇ ਕਾਲਜ ਦੇ ਟਾਈਮ ਦੀ ਚੀਜ਼ ਆ ਇਹ। ਬਹੁਤ ਪੁਰਾਣੀ ਮੇਰੀ ਯਾਦਗਾਰ, ਜਿਹਨੂੰ ਕਿ ਮੈਂ ਆਪਣੇ ਨਾਲ ਲੈ ਕੇ ਤਾਂ ਆਈ ਸੀ, ਪਰ ਕਦੇ ਯਾਦ ਨਹੀਂ ਸੀ ਕੀਤਾ ਇਹ ਚੀਜ਼ਾਂ ਨੂੰ। ਇਹ ਮੇਰੀ ਡਾਇਰੀ ਦੇ ਵਿੱਚ ਬਹੁਤ ਕੁਛ ਲਿਖਿਆ ਹੋਇਆ ਸੀਗਾ, ਪਰ ਇਹ ਕਦੀ ਤੁਹਾਨੂੰ ਪੜ੍ਹਨ ਦਾ ਯਾਦ ਨਹੀਂ ਹੁੰਦਾ ਜਾਂ ਤੁਹਾਨੂੰ ਹੁੰਦਾ ਵੀ ਚੱਲ ਕੋਈ ਨਹੀਂ, ਫੇਰ ਕੀ ਹੈ, ਹੈ ਨਾ। ਹੁਣ ਅੱਜ ਮੈਨੂੰ ਕਾਫੀ ਕਾਫੀ ਦਿਨਾਂ ਤੋਂ ਮੈਂ ਸੋਚਦੀ ਸੀਗੀ ਵੀ ਮੈਂ ਨਾ ਉਹਦੇ ਵਿੱਚੋਂ ਕੱਢ ਕੇ ਕੁਛ ਨਾ ਕੁਛ ਤੁਹਾਡੇ ਨਾਲ ਸ਼ੇਅਰ ਕਰਾਂ ਉਸ ਟਾਈਮ ਦੀ ਗੱਲ। ਇਹ ਮੇਰਾ ਇੱਕ ਆਹ ਹੁਣ ਲਿਖਿਆ ਹੋਇਆ, ਮੈਨੂੰ ਨਾ ਕਰਨਾ ਤਾਂ ਮੈਂ ਕੁਛ ਹੋਰ ਸੀਗਾ, ਪਰ ਫਿਰ ਮੈਨੂੰ ਇਹ ਚੰਗਾ ਲੱਗਿਆ। ਇਹ ਟੂਟਕਾ ਜਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਉਸ ਟਾਈਮ ਦਾ, ਜਦੋਂ ਪੜ੍ਹਦੇ ਹੁੰਦੇ ਸੀਗੇ ਕਾਲਜ ਦੇ ਵਿੱਚ। ਉਸ ਬੇਵਫਾ ਦੀ ਯਾਦ ਵਿੱਚ ਮੈਂ ਰੋਇਆ ਕਰਾਂ ਕਿ ਨਾ, ਬੀਤੇ ਦਿਨਾਂ ਦੀ ਫੇਰ ਮੈਂ ਤਮੰਨਾ ਕਰਾਂ ਕਿ ਨਾ। ਸੁਣਿਆ ਮੈਂ ਰਾਤੀਂ ਗੈਰ ਨੂੰ ਸੁਪਨੇ 'ਚ ਮਿਲ ਪਏ, ਦੱਸੋ ਤੁਸੀਂ ਮੈਂ ਇਸ ਦਾ ਸ਼ਿਕਵਾ ਕਰਾਂ ਕਿ ਨਾ। ਦੱਸੋ ਤੁਸੀਂ ਮੈਨੂੰ ਇਸ ਦਾ ਸ਼ਿਕਵਾ ਕਰਾਂ ਕਿ ਨਾ। ਮੈਂ ਸੋਚਦਾ ਹੀ ਸੋਚਦਾ ਕਾਬੇ ਤੋਂ ਮੁੜ ਪਿਆ, ਤਾਂ ਕਿ ਤੇਰੀ ਦਹਿਲੀਜ਼ ਤੋਂ ਬਿਨਾਂ ਮੈਂ ਸਜਦਾ ਕਰਾਂ ਕਿ ਨਾ। ਮੈਨੂੰ ਤੇਰੀ ਉਡੀਕ ਹੈ, ਮੈਨੂੰ ਤੇਰੀ ਉਡੀਕ ਹੈ, ਮੇਰੀ ਹੈ ਮੌਤ ਨੂੰ। ਦੱਸੋ ਤੁਸੀਂ ਮੈਂ ਜਾਣ ਦਾ ਵਾਅਦਾ ਕਰਾਂ ਕਿ ਨਾ। ਅੱਗੇ ਇੱਦਾਂ ਦੇ, ਹੈ ਨਾ, ਕਰਦੇ ਹੁੰਦੇ ਸੀਗੇ, ਲਿਖਦੇ ਹੁੰਦੇ ਸੀਗੇ। ਦੱਸੋ ਤੁਸੀਂ ਮੈਂ ਜਾਣ ਦਾ ਵਾਅਦਾ ਕਰਾਂ ਕਿ ਨਾ। ਮੈਥੋਂ ਵੀ ਪਹਿਲਾਂ ਪਿਆਰ ਨੂੰ ਲੋਕਾਂ ਨੇ ਜਾਣਿਆ, ਮੈਥੋਂ ਵੀ ਪਹਿਲਾਂ ਪਿਆਰ ਨੂੰ ਲੋਕਾਂ ਨੇ ਜਾਣਿਆ, ਮੈਂ ਸੋਚਦਾ ਹੀ ਰਹਿ ਗਿਆ, ਚਰਚਾ ਕਰਾਂ ਕਿ ਨਾ। ਬੀਤੇ ਦਿਨਾਂ ਦੀ ਫੇਰ ਮੈਂ ਤਮੰਨਾ ਕਰਾਂ ਕਿ ਨਾ। ਬੀਤੇ ਦਿਨਾਂ ਦੀ ਫੇਰ ਮੈਂ ਤਮੰਨਾ ਕਰਾਂ ਕਿ ਨਾ। ਉਸ ਬੇਵਫਾ ਦੀ ਯਾਦ ਵਿੱਚ ਮੈਂ ਰੋਇਆ ਕਰਾਂ ਕਿ ਨਾ। ਜੇ ਤੁਸੀਂ ਨਾ, ਤੁਹਾਨੂੰ ਚੰਗਾ ਲੱਗਿਆ, ਇਹ ਹੈਗਾ ਕਾਫੀ, ਕਹਿੰਦੇ ਹੁੰਦੇ ਨਾ ਓਲਡ is gold, ਤੇ ਵੀ ਪੁਰਾਣਾ, ਮੇਰੇ ਖਿਆਲ 50 ਕੁ ਸਾਲ ਪੁਰਾਣਾ ਹੋਣਾ ਵਾ। ਤੇ ਦੇਖ ਲਿਓ ਤੁਸੀਂ, ਜੇ ਚੰਗਾ ਲੱਗਿਆ ਫਿਰ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ, ਫਿਰ ਮੈਨੂੰ ਪਤਾ ਲੱਗੂਗਾ ਤੁਸੀਂ ਵੀ ਕੋਈ ਪੁਰਾਣੀ ਚੀਜ਼ ਨੂੰ ਪਸੰਦ ਕਰਦੇ ਆ। ਹੋ ਸਕਦਾ ਮੈਥੋਂ ਨਹੀਂ ਠੀਕ ਤੁਹਾਨੂੰ ਲੱਗੇ, ਮੈਨੂੰ ਠੀਕ ਲੱਗਿਆ, ਪਰ ਮੈਨੂੰ ਠੀਕ ਆ, ਹਜੇ ਵੀ ਠੀਕ ਲੱਗਦਾ।
ਇੱਦਾਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਵਾ, ਉਹ ਵੀ ਵਧੀਆ ਹੁੰਦੀਆਂ ਹਨਾ, ਅਤੇ ਉਹਨਾਂ ਨੂੰ ਯਾਦ ਕਰਦੇ ਹਾਂ, ਸਾਡੀ ਮੈਮਰੀ ਆ ਜਿਹੜੀ ਉਹ ਫਰੈਸ਼ ਹੋ ਜਾਂਦੀ ਹੈ। ਪਤਾ ਤੁਹਾਨੂੰ ਯਾਦ ਜਿਹਾ ਆ ਜਾਂਦਾ ਵੀ ਅਸੀਂ ਕਾਲਜ ਦੇ ਵਿੱਚ ਇੱਦਾਂ ਚੀਜ਼ਾਂ ਲਿਖਦੇ ਹੁੰਦੇ ਸੀਗੇ, ਯਾਦ ਕਰਦੇ ਹੁੰਦੇ ਸੀਗੇ। ਹੁਣ ਬੋਲੀਆਂ ਬੋਲੀਆਂ ਬਹੁਤ ਪਾਉਂਦੇ ਆ। ਅੱਜ ਮੇਰਾ ਖਿਆਲ ਸੀ ਮੈਂ ਬੋਲੀਆਂ ਪਾਉਣੀਆਂ, ਬੋਲੀਆਂ ਦੀ ਇੱਕ ਰੀਲ ਪਾਉਂਗੀ, ਪਰ ਫਿਰ ਮੈਨੂੰ ਇਹ ਦੱਸ ਪਿਆ। ਕੋਈ ਨਹੀਂ, ਉਹ ਵੀ ਕਰਾਂਗੇ। ਚੰਗਾ, ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।